ਨਹੀਂ 골ਡੀ ਕੋਈ ਲੱਗਤੋ ਨਹੀਂ ਕਰ ਰਹੇ। ਅੰਨੇ ਮੇਰੀ ਗੱਲ ਸੁਣੋ। ਸਾਡੇ ਬੱਚੇ ਨੇ ਕੋਈ ਐਸੀ ਗੱਲ ਨਹੀਂ ਹੈਗੀ। ਉਹ ਕੁਦਰਤੀ ਪ੍ਰੋਗਰਾਮ ਦੇ ਵਿੱਚ ਪਹਿਲਾਂ ਪਾਉਣਾ ਪੈਂਦਾ ਹੈ। ਇਹ ਕੋਈ ਅਸੈਂਬਲੀ ਦਾ ਨਹੀਂ ਪਾਰਲੀਮੈਂਟ ਦੀ ਇਲੈਕਸ਼ਨ ਹੈ। ਪ੍ਰੋਗਰਾਮ ਬਣੇ ਹੁੰਦੇ ਨੇ ਉਹ ਅਪਰੂਵਲ ਹੁੰਦੀਆਂ। ਉਹ ਆਪਣੇ ਲੈਵਲ ਤੇ ਉਹਨਾਂ ਨੇ ਆਪਣੇ ਪ੍ਰੋਗਰਾਮ ਰੱਖ ਲਿਆ ਤੇ ਚਲੋ ਉੱਥੇ 골ਡੀ ਚਲੇ 골ਡੀ ਵੀ ਸਾਡਾ ਇਹ ਕੋਈ ਗੱਲ ਨਹੀਂ ਹੈ। ਉਹ ਮੁੰਡੇ ਵੀ ਸਾਡੇ ਹੀ ਨੇ। ਸਾਡੇ ਬੱਚੇ ਨੇ। ਲੇਕਿਨ ਜੇ ਉਹ ਆਪਣਾ ਪ੍ਰੋਗਰਾਮ ਪਹਿਲਾਂ ਕਿਤੇ ਅਪਰੂਵਲ ਹੋ ਹੁੰਦੀ ਤਾਂ ਸਾਰਾ ਕੁਝ ਇਦੂ ਬਾਦ ਕਰਨਾ ਹੀ ਹੈ। ਮੈਂ ਇੱਕ ਚੀਜ਼ ਅਸੀਂ ਹੋ ਰੱਖੀ ਸੀ। ਕਿ ਜਿਹੜਾ ਫਸਟ ਵਰਕਰ ਮੀਟ ਹੈ ਹੁਣ ਤੁਹਾਡੇ ਸਾਹਮਣੇ ਦੇਖ ਲਓ ਵੀ ਸਾਰੇ ਹਲਕੇ ਦੇ ਵਰਕਰ ਇੱਥੇ ਬੈਠੇ ਆ। ਹੁਣ ਉੱਥੇ ਜੇ ਗੋਲਡੀ ਜਿੱਧਰ ਲੈ ਜਾ ਉਧਰ ਲੈ ਜਾ ਹੋਰ ਕੋਈ ਵੀ ਵਿਚਾਰਾ ਕੋਈ ਮਾਨਸਾਤ ਉਹ ਆਕੇ ਉੱਥੋਂ ਆਕੇ ਆਕੇ ਉਹ ਮਿਲਣ ਕੋ ਜਦੋਂ ਮਰਜ਼ੀ ਮਿਲਣ ਫਰਸਟ ਮੀਟਿੰਗ ਇਹਨਾਂ ਨੇ ਇੱਕ ਦਸਤੂਰ ਬਣਾਇਆ ਸੀ ਕੈਂਡੀਡੇਟ ਕਿ ਉਹਨਾਂ ਦੇ ਸਾਰੇ ਵਰਕਰ ਅੱਜ ਸਾਰਾ ਵਰਕਰ ਲੈ ਇਹਦਾ ਕਿੱਥੇ ਆ ਦੇਖਿਆ ਤੁਸੀਂ ਇਸ ਕਰਕੇ ਇਹ ਵਰਕਰ ਮੀਟਿੰਗ ਰੱਖੀ ਹੈ ਅਸੀਂ ਇਹ ਵਰਕਰ ਮੀਟਿੰਗ ਵਾਸਤੇ ਸਾਰਿਆਂ ਨੂੰ ਚੰਨਿਆ ਇਕੱਠੇ ਆ ਕੇ ਤੁਹਾਨੂੰ ਨਿੱਕੇ ਮੋਟੇ ਰਸੇ ਬਰਵਾਰਾਂ ਚੋਂ ਦੇ ਸਾਡੇ ਬੱਚੇ ਨੇ ਕੋਈ ਗੱਲ ਨਹੀਂ ਸਾਡਾ ਕਾਂਗਰਸ ਨੂੰ ਮੰਗਣਗੇ ਅੱਜ ਵੀ ਇਹ ਜਿਹੜੀ ਅੱਜ ਵਰਕਰ ਮਿਲਣੀ ਸੀਗੀ ਇਹ ਅਸੀਂ ਆਉਣ ਵਾਲੀਆਂ ਲੋਕ ਸਭਾ ਦੇ ਮੱਦੇ ਨਜ਼ਰ ਅਸੀਂ ਸੁਖਪਾਲ ਸਿੰਘ ਖੈਰਾ ਦੇ ਹੱਥ ਮਜ਼ਬੂਤ ਕਰਨ ਦੇ ਲਈ ਤੇ ਸਾਡੇ ਰਾਹੁਲ ਗਾਂਧੀ ਦੀ ਝੋਲੀ ਦੇ ਵਿੱਚ ਪੈਣ ਲਈ ਇੱਕ ਵੋਟ ਵਾਸਤੇ ਜਿਹੜੀ ਅੱਜ ਅਸੀਂ ਅਪੀਲ ਕਰੀਆ ਮੈਂ ਧੰਨਵਾਦ ਕਰਦਾ ਸਾਡੇ ਸਤਕਾਰਯੋਗ ਵੀਰ ਸਨਮੀਖ ਹੈਨਰੀ ਜੀ ਦਾ ਦੁਰਲਭ ਸਿੱਧੂ ਜੀ ਦਾ ਜਗਦੀਪ ਗਾਗਾ ਜੀ ਦਾ ਤੇ ਸਾਰੇ ਹਲਕੇ ਦੇ ਸਾਡੇ ਸਰਪੰਚ ਸਹਿਬਾਨ ਦਾ ਐਮਸੀ ਸਹਿਬਾਨ ਦਾ ਨੌਜਵਾਨ ਸਾਥੀਆਂ ਦਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਹਿਬਾਨ ਦਾ ਸਾਡੀ ਮਹਿਲਾ ਕਾਂਗਰਸ ਦਾ ਸਾਡੀ ਯੂਥ ਕਾਂਗਰਸ ਦਾ ਜਿਨ੍ਹਾਂ ਨੇ ਅੱਜ ਹਮ ਹਮ ਆ ਕੇ ਇੱਥੇ ਪਹੁੰਚ ਕੇ ਜਿਹੜੀ ਇਹ ਵਿਚਾਰਧਾਰਾ ਤੇ ਸਾਨੂੰ ਵਿਸ਼ਵਾਸ ਪਾਇਆ ਵੀ ਆਉਣ ਵਾਲੇ ਦਿਨਾਂ 'ਚ ਜਿਹੜੀ ਜੀਤੋੜ ਮਿਹਨਤ ਕਰਕੇ ਅਸੀਂ ਸੁਖਪਾਲ ਸਿੰਘ ਖੈਰਾ ਨੂੰ ਇਥੋਂ ਵੱਡੀ ਵੋਟ ਦੀ ਲੀਡ ਨਾਲ ਜਿਹੜਾ ਉਹਨਾਂ ਨੂੰ ਚਿਤਾਵਾਂਗੇ ਸਾਨੂੰ ਇੱਕ ਇੱਕ ਬੁਲਾਇਆ ਗਿਆ ਸੀ ਕਿ ਇਸ ਪ੍ਰੋਗਰਾਹ 'ਚ ਖੈਰਾ ਸਾਹਿਬ ਆਉਣਗੇ ਜੀ ਉਹ ਆਣਗੇ ਸੀ ਆ ਉਹ ਕਾਰਨ ਕੇ ਵੀ ਪਾਰਟੀ ਬਾਜੀ ਨਹੀਂ ਉਹਨਾਂ ਨੂੰ ਦੇਖੋ ਅਸੀਂ ਇੱਥੇ ਨਹੀਂ ਆਉਣਾ ਸੀ ਉਹਨਾਂ ਨੂੰ ਕੋਈ ਅਰਜੈਂਟਲੀ ਜਿਹੜਾ ਟਾਈਮ ਤੇ ਕਿਤੇ ਜਾਣਾ ਪੈ ਗਿਆ ਸੋ ਸਾਰੇ ਭਰਾ ਇੱਥੇ ਅਸੀਂ ਜੁੜੇ ਹੀ ਰਹੇ ਹਾਂ ਕੋਈ ਇਹ ਜੀ ਗੱਲ ਨਹੀਂ ਹੈਗੀ ਤਾਂ ਸਾਨੂੰ ਕੋਈ ਇਹ ਚੀਜ਼ ਦਾ ਕੋਈ ਫਰਕ ਨਹੀਂ ਸਾਡੀ ਪਾਰਟੀ ਜਿਹੜੇ ਵਰਕਰਸ ਨੇ ਉਹ ਇਹ ਚੀਜ਼ ਨੂੰ ਸਮਝਦੇ ਨੇ ਵੀ ਚੋਰਾਂ ਦੇ ਵਿੱਚ ਇਹ ਜੀ ਚੀਜ਼ ਹੋ ਜਾਂਦੀ ਹੈ ਜੀ ਪਰਤਲ ਸਿੰਘ ਸਾਹਿਬ ਨਜ਼ਰ ਆ ਰਹੀ ਹੈ ਕਿਉਂਕਿ ਪੱਠੇ ਦੀ ਫੋਟੋ ਪੁਰਨਾ ਬੋਰਡ ਦਾ ਵੀ ਫੈਲ ਹੈਗੀ ਹੈ ਨਹੀਂ ਇਹ ਕੋਈ ਇਸ ਤਰੀਕੇ ਨਾਲ ਨਹੀਂ ਇਹ ਸਾਰੇ ਪਰਿਵਾਰ ਦੇ ਮੈਂਬਰ ਹੀ ਖੜੇ ਨੇ ਜੀ ਜਿਹੜੇ ਲਗਾਤਾਰ ਕੰਮ ਕਰਦੇ ਰਹੇ ਨੇ ਛੋਟ ਮਾੜੀਆਂ ਮੋਟੀਆਂ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਨੇ ਉਹ ਹਰ ਇੱਕ ਜਗ੍ਹਾ ਤੇ ਚਲਦੀਆਂ ਰਹਿੰਦੀਆਂ ਨੇ ਸੋ ਉਹਨਾਂ ਨੂੰ ਦਰਕਿਨਾਰ ਕਰਕੇ ਅਸੀਂ ਸਾਰਾ ਜੋਰ ਜਿਹੜਾ ਕਾਂਗਰਸ ਪਾਰਟੀ ਨੂੰ ਤਗੜਾ ਕਰਨ ਦੇ ਵਿੱਚ ਜਿਹੜਾ ਲਾਇਆ ਜਿਹੜਾ ਤੁਸੀਂ ਕੀ ਪੱਠਾ ਦੀ ਕੋਈ ਨਹੀਂ ਤੁਸੀਂ ਖੁਦ ਨਹੀਂ ਪਹੁੰਚੇ ਤਾਂ ਤੁਹਾਡੇ ਅੰਦਰ ਕੋਈ ਦਰਦ ਹੈ ਨਹੀਂ ਨਹੀਂ ਮੈਂ ਇਧਰੋਂ ਜਿਹੜਾ ਦੂਸਰੀ ਸਾਈਡ ਤੋਂ ਆਇਆ ਸੀਗਾ ਮੇਰਾ ਉੱਥੇ ਕੋਈ ਕੰਮ ਸੀ ਤਾਂ ਮੈਂ ਇੱਥੇ ਮੀਟਿੰਗ ਦੇ ਵਿੱਚ ਹੀ ਪਹੁੰਚਿਆ ਕੋਈ ਇਹੋ ਜੀ ਗੱਲ ਨਹੀਂ ਹੈਗੀ ਉਹ ਤਾਂ ਹਮੇਸ਼ਾ ਮੈਂ 2007 ਤੋਂ ਉਹਨਾਂ ਲਈ ਕੰਮ ਕਰਦਾ ਆਇਆ ਹਾਂ ਉਹਨਾਂ ਨਾਲ ਸਾਡੀ ਕੋਈ ਇਹਦੇ ਵਿੱਚ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ ਵੱਡੇ ਲੀਡਰਾਂ ਦਾ ਤੁਸੀਂ ਨੇ ਮੇਰੀ ਵੀਡੀਓ ਸੁਣੀ ਹੋਣੀ ਆ ਉਸ ਦਿਨ ਵੀ ਤੁਸੀਂ ਨੇ ਇਹ ਗੱਲ ਮੇਰੀ ਮੈਂ ਉਹੀ ਜਿਹੜੀ ਉਸ ਦਿਨ ਵੀਡੀਓ ਬੋਲੀ ਸੀ ਅੱਜ ਜਿਹੜਾ ਮੇਰਾ ਜ਼ਿਆਦਾ ਬੋਲਿਆ ਵੀ ਆ ਜਿਹੜਾ ਮੈਂ ਉਸੇ ਚੀਜ਼ ਨੂੰ ਉਸੇ ਸੰਦਰਭ ਨੂੰ ਹਰ ਇੱਕ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀ ਆ ਜ਼ਰੂਰੀ ਨਹੀਂ ਹੈਗਾ ਵੀ ਮੈਂ ਇਹ ਕੋਈ ਗੱਲ ਉਹਨਾਂ ਉਹਨਾਂ ਪ੍ਰਤੀ ਕਰੀ ਆ ਇਹ ਅਲੱਗ-ਅਲੱਗ ਜਿਹੜਾ ਜਿਵੇਂ ਸਮਝ ਲੋ ਸਮਝਣ ਦੀ ਗੱਲ ਹੁੰਦੀ ਆ ਸੋ ਬਹੁਤ ਸਾਰੇ ਜਿਵੇਂ ਮੈਂ ਦੱਸਿਆ ਸੀਗਾ ਵੀ ਜਿਹੜੇ ਸਾਡੇ ਪੁਰਾਣੇ ਜਿੰਨਾ ਕਰਕੇ ਪਹਿਲਾਂ ਟਿਕਟਾਂ ਕੱਟਦੀਆਂ ਰਹੀਆਂ ਅੱਜ ਉਹ ਸਾਡੀ ਪਾਰਟੀ ਦੇ ਵਿੱਚ ਮੌਜੂਦ ਨਹੀਂ ਹੈਗੇ ਸੋ ਪਾਰਟੀ ਨੂੰ ਵਰਕਰ ਦੀ ਜਿਹੜੀ ਭਾਵਨਾ ਦੀ ਕਦਰ ਕਰਨੀ ਚਾਹੀਦੀ ਹੈ ਨਹੀਂ ਇਹ ਜਿੱਤਣ ਤੋਂ ਬਾਅਦ ਪੁਤਿਆਂ ਦੇ ਬਹਾਵਾਲੇ ਦੇ ਵਿੱਚ ਬੈਠਣਗੇ ਕਹਿੰਦਾ ਸਾਹਮਣੇ ਵੱਖਰੇ ਬੈਠਣਗੇ ਨਹੀਂ ਇਹ ਦੇਖੋ ਉੱਪਰ ਸਾਡਾ ਇੰਡੀਆ ਅਲਾਈਅੰਸ ਆ ਜੀ ਇੱਥੇ ਪੰਜਾਬ ਦੇ ਵਿੱਚ ਬਿਲਕੁਲ ਟੋਟਲੀ ਜਿਹੜੀ ਹਮੇਸ਼ਾ ਸਾਡੀ ਲੜਾਈ ਇਹਨਾਂ ਨਾਲ ਰਹੀ ਆ ਕਿਉਂਕਿ ਅਸੀਂ ਮੁੱਖ ਵਿਰੋਧੀ ਧਿਰ ਦੇ ਜਿਹੜਾ ਇੱਥੇ ਜ਼ਿੰਮੇਵਾਰੀ ਨਿਭਾ ਰਹੇ ਹਾਂ ਸੋ ਖੈਰਾ ਸਾਹਿਬ ਦੇ ਖੁਦ ਵੀ ਇਹਨਾਂ ਨਾਲ ਕਾਫੀ ਜਿਹੜੀ ਪਿਛਲੇ ਸਮੇਂ ਤੋਂ ਲੜਾਈ ਚੱਲ ਰਹੀ ਆ ਸੋ ਸਾਡਾ ਫਰਜ਼ ਆ ਖੈਰਾ ਸਾਹਿਬ ਦਾ ਵੀ ਫਰਜ਼ ਆ ਕਿ ਉਹ ਆਪਦੇ ਪੰਜਾਬ ਦੇ ਆਪਦੀ ਲੋਕ ਸਭਾ ਸੰਗਰੂਰ ਦੇ ਜਿਹੜੇ ਮੁੱਦਿਆਂ ਦੇ ਉੱਤੇ ਗੱਲ ਕਰਨ ਤੇ ਜਿਹਦੇ ਨਾਲ ਵੀ ਕੋਈ ਪਾਰਟੀ ਉਹਨੂੰ ਤੰਗ ਪਰੇਸ਼ਾਨ ਕਰਦੀ ਆ ਉਹਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਦੇ ਆ ਅਸੀਂ ਕਿ ਜ਼ਿਲ੍ਹਾ ਪ੍ਰਧਾਨ ਹੈਗੇ ਹਾਂ ਜੀ ਜ਼ਿਲ੍ਹਾ ਪ੍ਰਧਾਨ ਨੂੰ ਜੀ ਤੁਹਾਨੂੰ ਇਹ ਪਤਾ ਹੈ ਕਿ ਲੈਗ ਦੇ ਵਿੱਚ ਤੁਹਾਡੇ ਬੰਦੀ ਜੜੀ ਉੱਪਰ ਕਿ ਅੱਗਾਈ ਹੋਈ ਹੈ ਜੀ ਇਸ ਤਰ੍ਹਾਂ ਦੇ ਤੁਸੀਂ ਕਿਵੇਂ ਕੱਟੂ ਕਰੂਗੇ ਬਿਲਕੁਲ ਇਹ ਮੈਂ ਥੋੜੇ ਦਿਨ ਤੱਕ ਅਸੀਂ ਵੈਸੇ ਕਿ ਇਹ ਹੀ ਜੀ ਬਾਲੀ ਵੱਡੀ ਗੱਲ ਨਹੀਂ ਹੈਗੀ ਕੋਈ ਜਿਆਦੇ ਵੱਡੀ ਸਮੱਸਿਆ ਨਹੀਂ ਹੈਗੀ ਸੋ ਜਿੱਥੇ ਇੱਕ ਪਰਿਵਾਰ ਚ ਚਾਰ ਭਾਂਡੇ ਹੁੰਦੇ ਨੇ ਨਾ ਖੜਕਦੇ ਰਹਿੰਦੇ ਨੇ ਮਾੜਾ ਮੋਟਾ ਤੇ ਇਹਦੇ ਨਾਲ ਜੀਵ ਵੀ ਲੱਗਿਆ ਰਹਿੰਦਾ ਤੇ ਸਾਨੂੰ ਇੱਕ ਦੂਜੇ ਦਾ ਪਿਆਰ ਵੀ ਪਤਾ ਲੱਗਦਾ ਰਹਿੰਦਾ ਸੋ ਇਹ ਹੀ ਜੀ ਕੋਈ ਗੱਲ ਨਹੀਂ ਇਹਨੂੰ ਅਸੀਂ ਵਧੀਆ ਤਰੀਕੇ ਨਾਲ ਅਸੀਂ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਧਿਆਨ ਚ ਲਿਆ ਕੇ ਜੋ ਵੀ ਕੋਈ ਛੋਟੀ ਮੋਟੀ ਕੋਈ ਦਿੱਕਤ ਹੈਗੀ ਕੋਈ ਵੀ ਜਿਆਦਾ ਵੱਡੀ ਪ੍ਰੋਬਲਮ ਨਹੀਂ ਹੈਗੀ ਬਹੁਤ ਛੋਟੀਆਂ ਛੋਟੀਆਂ ਜਿਹੜੀਆਂ ਪ੍ਰੋਬਲਮ ਜਿਹੜੇ ਉਹਨਾਂ ਨੂੰ ਅਸੀਂ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ ਤੁਸੀਂ ਹੈ ਨਹੀਂ ਮੈਂ ਸੋਚ ਕਰੀਂ ਤੁਹਾਡੀ ਬਿੰਦੂ ਤੁਸੀਂ ਵੀ ਹਿੱਸਾ ਬਣ ਕੇ ਚੋ ਨਹੀਂ ਨਹੀਂ ਮੈਂ ਮੈਂ ਕਹਦਾ ਹਿੱਸਾ ਬਣਨਾ ਜੀ ਅਸੀਂ ਤਾਂ ਦੇਖੋ ਬਤੌਰ ਜ਼ਿਲ੍ਹਾ ਪ੍ਰਧਾਨ ਮੈਨੂੰ ਕਿਸੇ ਵੀ ਪਿੰਡ ਚ ਕਿਸੇ ਵੀ ਸ਼ਹਿਰ ਚ ਮੇਰਾ ਕੋਈ ਵਰਕਰ ਆਵਾਜ਼ ਮਾਰੂਗਾ ਜਿਹੜਾ ਮੇਰੀ ਜ਼ਿਲੇ ਕਾਂਗਰਸ ਕਮੇਟੀ ਦਾ ਮੈਂਬਰ ਆ ਚਾਹੇ ਉਹ ਮੇਰੀ ਬਲਾ ਮੈਨੂੰ ਉੱਥੇ ਜਾਣਾ ਮੇਰਾ ਫਰਜ਼ ਬਣਦਾ ਕਿਉਂਕਿ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਜ ਤਕਰੀਬਨ ਸਾਡੇ ਕਾਫੀ ਇੱਥੇ ਦੇ ਸਬੰਧਤ ਜਿਹੜੇ ਸਾਡੇ ਡੀ ਸੀ ਸੀ ਦੇ ਮੈਂਬਰ ਸਹਿਬਾਨ ਸੀ ਉਹਨਾਂ ਨੇ ਮੈਨੂੰ ਬੇਨਤੀ ਕੀਤੀ ਸੀ ਤੇ ਮੈਂ ਉਹਨਾਂ ਦੇ ਇੱਥੇ ਦੇਖੋ ਇੱਥੇ ਕੋਈ ਇਹ ਤਾਂ ਨਹੀਂ ਹੋ ਰਿਹਾ ਵੀ ਅਸੀਂ ਕਿਸੇ ਹੋਰ ਪਾਰਟੀ ਦੀ ਸਪੋਰਟ ਕਰ ਰਹੇ ਨੇ ਜਿਹੜੇ ਨੌਜਵਾਨ ਨੇ ਇਹ ਕਰਤਾ ਉਸ ਸਾਡੀ ਪਾਰਟੀ ਦੀ ਸਪੋਰਟਰ ਹੈ ਨੇ ਜੇ ਹੁਣ ਸਪੋਜ਼ ਕਰੋ ਮੈਂ ਇੱਥੇ ਨਾ ਆਉਂਦਾ ਤਾਂ ਇਹਨਾਂ ਦਾ ਦਿਲ ਟੁੱਟਦਾ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲਈ ਫੋਲੋ ਕਰੇਨ ਦੈਨਿਕ ਸਵੇਰਾ ਟੀਵੀ YouTube Facebook Instagram X aur WhatsApp channel par